ਪਹਿਲਾਂ ਉਹ FIR, ਜਿਵੇਂ ਸੁਣਨ ਦੇ ਵਿੱਚ ਆਇਆ, ਉਹ ਢਾਬੇ ਵਾਲੇ ਦੇ ਵੱਲੋਂ ਦਰਜ ਕਰਵਾਈ ਗਈ ਸੀ ਜਾਂ ਉਹਨੂੰ ਕਿਹਾ ਗਿਆ ਸੀ ਵੀ ਤੂੰ ਕਰਵਾ। ਲੋਕਾਂ ਦੇ ਹੜ੍ਹ ਦੇ ਅੱਗੇ, ਲੋਕਾਂ ਦੀ ਤਾਕਤ ਦੇ ਅੱਗੇ ਸਰਕਾਰਾਂ ਨੂੰ ਵੀ, ਸਿਵਲ ਜਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਆਖਰਕਾਰ ਮੰਨਣਾ ਪੈਂਦਾ ਹੁੰਦਾ ਵੀ ਅਸੀਂ ਗਲਤ ਕੀਤਾ, ਹੁਣ ਅਸੀਂ ਠੀਕ ਕਰਨ ਲੱਗੇ ਹਾਂ। ਇਹੀ ਕੁਛ ਕਰਨਲ ਸਾਹਿਬ ਵਾਲੇ ਮਸਲੇ ਦੇ ਵਿੱਚ ਹੋਇਆ ਹੈ ਅਤੇ ਹੁਣ ਜਿਹੜੀ FIR ਹੈ ਉਹ ਕਰਨਲ ਸਾਹਿਬ ਵੱਲੋਂ ਦਰਜ ਕੀਤੀ ਗਈ ਹੈ। ਉਹਨਾਂ ਦੇ ਪੱਖ ਲੈ ਕੇ ਇਹ ਜਿਹੜੀ FIR ਹੈ ਲੌਜ ਹੋਈ ਹੈ। ਪਹਿਲਾਂ ਇਹਦੇ ਵਿੱਚੋਂ ਜਿਵੇਂ ਪਤਾ ਲੱਗਿਆ, ਸੁਣਿਆ, ਇੱਕ ਦੋ ਬੰਦਿਆਂ ਦੇ ਨਾਂ ਕੱਢੇ ਵੀ ਗਏ ਅਤੇ ਹੁਣ ਉਹ ਨਾਂ ਵਿੱਚ ਪਾਏ ਗਏ ਨੇ। ਦੋਸਤੋ, ਕਹਿੰਦੇ ਹੰਕਾਰ ਦਾ ਵੀ ਸਿਰ ਨੀਵਾਂ ਹੀ ਹੁੰਦਾ ਹੈ ਅਤੇ ਮਾੜੇ ਕੀਤੇ ਹੋਏ ਐਕਟ ਦਾ, ਐਕਸ਼ਨ ਦਾ ਨਤੀਜਾ ਇਨਸਾਨ ਨੂੰ ਭੁਗਤਣਾ ਹੀ ਪੈਂਦਾ ਹੈ, ਚਾਹੇ ਉਹ ਕਾਨੂੰਨ ਅਨੁਸਾਰ ਹੋਵੇ, ਚਾਹੇ ਉਹ ਕੁਦਰਤ ਦੇ ਕਿਸੇ ਨਿਯਮ ਦੇ ਅਨੁਸਾਰ ਹੋਵੇ। ਜੋ ਕੁਝ ਵੀ ਉੱਥੇ ਕੀਤਾ, ਜਿਸ ਪੱਧਰ ਦੀ ਮਾਰ ਕੁਟਾਈ ਕੀਤੀ ਫੌਜੀ ਅਫਸਰ ਨੇ ਇੱਕ, ਉਹਨਾਂ ਦੇ ਨਾਲ ਕੋਲ ਨੌਜਵਾਨ ਪੁੱਤ ਖੜ੍ਹਾ ਹੈ, ਜਿਹਦੇ ਸਾਹਮਣੇ ਉਹਦਾ ਫਾਦਰ ਕੁੱਟਿਆ ਜਾ ਰਿਹਾ ਬਰੂਟਲੀ, ਬੁਰੀ ਤਰ੍ਹਾਂ। ਕਾਨੂੰਨ ਨੇ ਤਾਂ ਖੈਰ ਆਪਣਾ ਕੰਮ ਕਰਨਾ ਹੀ ਸੀ। ਬਹੁਤ ਵੱਡਾ ਇਕੱਠ ਹੋਇਆ ਪਟਿਆਲੇ ਰੋਸ ਧਰਨੇ ਦੇ ਵਿੱਚ, ਜੋ ਕਰਨਲ ਸਾਹਿਬ ਦੇ ਘਰੋਂ ਬੀਬੀ ਨੇ, ਭੈਣ ਜੀ ਨੇ, ਉਹਨਾਂ ਨੇ ਆਵਾਜ਼ ਦਿੱਤੀ ਸੀ। ਲੋਕ ਘਰਾਂ ਦੇ ਵਿੱਚੋਂ ਨਿਕਲੇ, ਨਿਕਲਣਾ ਵੀ ਚਾਹੀਦਾ ਹੈ, ਕਿਉਂਕਿ ਜੇ ਅੱਜ ਇਸ ਭੈਣ ਦਾ ਸਾਥ ਨਾ ਦਿੱਤਾ, ਕੱਲ੍ਹ ਨੂੰ ਵਾਰੀ ਕਿਸੇ ਹੋਰ ਦੀ ਵੀ ਆ ਸਕਦੀ ਹੈ। ਲੋਕ ਡਰ ਜਾਂਦੇ ਨੇ, ਹੁੰਦਾ ਪਤਾ ਨਹੀਂ ਅਜਿਹਾ ਕਿੰਨਿਆਂ ਕੁ ਨਾਲ ਹੋਣਾ ਹੈ। ਮਾਣਯੋਗ ਹਾਈ ਕੋਰਟ ਨੇ, ਉੱਥੇ ਤੱਕ ਵੀ ਲੋਕ ਨੇ ਜਿਹੜੇ ਪੀੜਤ ਨੇ ਉਹ ਪਹੁੰਚਦੇ ਨੇ ਪੁਲਿਸ ਤੋਂ ਇਨਸਾਫ ਲੈਣ ਵਾਸਤੇ। ਪੁਲਿਸ ਸਿਕਿਉਰਿਟੀ ਵਾਸਤੇ ਹੈ, ਜਿੱਥੇ ਫੌਜ ਦੇਸ਼ ਦੀ ਰੱਖਿਆ ਕਰਦੀ ਹੈ, ਪੁਲਿਸ ਇੱਕ state the law and order maintain ਕਰਦੀ ਹੈ। ਪਰ ਜਦੋਂ ਅਜਿਹੇ ਕੰਮ ਕਰਨ ਲੱਗ ਜਾਣ ਤਾਂ ਫਿਰ ਉਹਨਾਂ ਦਾ ਜਿਹੜਾ ਅਕਸ ਹੈ ਉਹ ਕਿਤੇ ਨਾ ਕਿਤੇ ਸ਼ੱਕੀ ਅਤੇ ਧੁੰਦਲਾ ਹੋ ਜਾਂਦਾ ਹੈ। ਇਕੱਠ ਬਹੁਤ ਵੱਡਾ ਸੀ, ਹਰੇਕ ਵਰਗ ਦਾ ਬੰਦਾ ਉਸ ਇਕੱਠ ਦੇ ਵਿੱਚ ਸ਼ਾਮਲ ਹੋਇਆ। ਨਤੀਜਾ ਇਹ ਨਿਕਲਿਆ ਵੀ ਹੁਣ ਜਿਹੜੀ ਜਾਂਚ ਹੈ ਉਹ ਲੱਗਦਾ ਵੀ ਬਿਲਕੁਲ ਨਿਰਪੱਖ, ਟਰਾਂਸਪੇਰੈਂਟ ਹੋਊਗੀ। ਬੀਬੀ ਨੂੰ ਵੀ ਬੇਨਤੀ ਹੈ, ਗੱਲਾਂ ਵੀ ਕਰਦੇ ਨੇ ਲੋਕ ਅਤੇ ਅਸੀਂ ਵੀ ਅਪੀਲ ਕਰਦੇ ਹਾਂ ਵੀ ਉਹ ਹੁਣ ਕਿਸੇ ਤਰ੍ਹਾਂ ਦਾ ਸਮਝੌਤਾ ਨਾ ਕਰਨ, ਇਨਸਾਫ ਲੈ ਕੇ ਉੱਠਣ, ਲੜਾਈ ਆਪਣੇ ਸੰਘਰਸ਼ ਜਾਰੀ ਰੱਖਣ। ਜੋ ਕੁਝ ਉੱਥੇ ਵਾਪਰਿਆ ਸਭ ਨੇ ਦੇਖਿਆ। ਇੱਕ ਚਸ਼ਮਦੀਦ ਵੀ ਵਿੱਚ ਆਇਆ, ਜਿਹਨੇ ਦੱਸਿਆ ਵੀ ਉਹਨੇ ਆਪਣੇ ਅੱਖੀਂ ਸਾਰਾ ਕੁਝ ਦੇਖਿਆ ਸੀ। ਜਦੋਂ ਉਹ ਸਵਾਰੀਆਂ ਨੂੰ ਲਾਹ ਕੇ ਰਜਿੰਦਰਾ ਹਸਪੀਟਲ ਤੋਂ ਬਾਹਰ ਨਿਕਲਿਆ, ਉਸਨੇ ਦੇਖਿਆ ਉਹ ਵਾਕਿਆ ਅਤੇ ਗੱਲ ਦੱਸੀ ਵੀ ਹੈ। ਖੈਰ, ਹੁਣ ਇੱਥੇ ਇੱਕ ਹੋਰ ਜਿਹੜਾ ਵੱਡਾ ਪ੍ਰਸ਼ਨ ਹੈ, ਜਿਹੜੇ ਅਕਸਰ ਲੋਕ ਕਰ ਰਹੇ ਨੇ, ਗੱਲ ਕਰਦੇ ਨੇ, ਆਪਸ ਦੇ ਵਿੱਚ ਚਰਚਾ ਕਰਦੇ ਨੇ, ਕਹਿੰਦੇ ਵੀ ਜਿਹੜਾ ਐਸਐਸਪੀ ਇਸ ਸਮੇਂ ਪਟਿਆਲੇ ਦਾ ਮੌਜੂਦਾ ਹੈ, ਕੀ ਉਹਦੀ ਬਦਲੀ ਹੋਊਗੀ? ਕਿਉਂਕਿ ਉਹਨਾਂ ਦੇ ਜ਼ਿਲ੍ਹੇ ਦੇ ਵਿੱਚ ਇਹ ਜਿਹੜੀ ਘਟਨਾ ਹੈ, ਬਹੁਤ ਵੱਡੀ ਘਟਨਾ ਹੈ। ਇੱਕ ਮਿਲਟਰੀ ਆਫੀਸਰ ਨੂੰ ਕੁੱਟਿਆ ਜਾਣਾ, ਬੁਰੀ ਤਰ੍ਹਾਂ ਦੇ ਨਾਲ ਜ਼ਲੀਲ ਕਰਨਾ, ਇਹ ਘਟਨਾ ਪਟਿਆਲੇ ਦੇ ਵਿੱਚ ਵਾਪਰੀ। ਖੈਰ, ਹੁਣ ਦੇਖਣਾ ਇਹ ਵੀ ਹੋਊਗਾ ਵੀ ਕੀ ਉਹਨਾਂ ਦੀ ਬਦਲੀ ਹੁੰਦੀ ਹੈ ਜਿਹੜੇ ਉੱਥੇ ਐਸਐਸਪੀ ਨੇ ਜਾਂ ਨਹੀਂ। ਖੈਰ, ਜੋ ਕੁਝ ਹੁਣ ਤੱਕ ਹੋਇਆ ਹੱਕ ਇਨਸਾਫ ਲੈਣ ਦੇ ਵਾਸਤੇ, ਉਸ ਲੜਾਈ ਨੂੰ ਵੀ ਸਲੂਟ ਹੈ, ਕਿਉਂਕਿ ਜੇਕਰ ਆਪਣੇ ਨਾਲ ਅਜਿਹਾ ਧੱਕਾ ਹੁੰਦਾ, ਜੇਕਰ ਆਪਣੇ ਨਾਲ ਅਜਿਹੀ ਵਧੀਕੀ ਹੁੰਦੀ ਹੈ ਅਤੇ ਆਪਾਂ ਆਵਾਜ਼ ਨਹੀਂ ਚੱਕਦੇ, ਚੁੱਪ ਕਰਕੇ ਘਰ ਬੈਠ ਜਾਂਦੇ ਹਾਂ ਵੀ ਸ਼ਰਮ ਆਊਗੀ ਜੇ ਕਿਤੇ ਮੈਂ ਗੱਲ ਕਰਤੀ, ਲੋਕ ਕੀ ਕਹਿਣਗੇ ਜੇ ਮੈਂ ਗੱਲ ਕਰਤੀ, ਫਿਰ ਇਹ ਜਿਹੜਾ ਧੱਕਾ ਹੈ, ਇਹ ਵਧੀਕੀਆਂ ਆਈਂ ਹੁੰਦੀਆਂ ਰਹਿਣਗੀਆਂ। ਕਾਨੂੰਨ ਦੇ ਅਨੁਸਾਰ, ਸੰਵਿਧਾਨ ਦੇ ਅਨੁਸਾਰ ਆਪਣੀ ਜ਼ਿੰਦਗੀ ਜੀਓ। ਜੇਕਰ ਫਿਰ ਵੀ ਤੁਹਾਨੂੰ ਕੋਈ ਤੰਗ ਕਰਦਾ ਹੈ, ਤੁਹਾਡੇ ਨਾਲ ਇਸ ਪੱਧਰ ਦਾ ਜਾਂ ਕਿਸੇ ਹੋਰ ਤਰੀਕੇ ਦਾ ਧੱਕਾ ਜਾਂ ਵਧੀਕੀ ਹੁੰਦੀ ਹੈ, ਤਾਂ ਦੋਸਤੋ, ਆਵਾਜ਼ ਬੁਲੰਦ ਜ਼ਰੂਰ ਕਰਿਓ।